ਜਦ ਮੈਂ ਥੋੜਾ ਜਿਹਾ ਵਿਸ਼ਰਾਮ ਕਰਨ ਦੀ ਸੋਚਦਾ, ਆਪਣਾ ਸਮਾਨ ਖਿਲੇਰ ਛੱਡਦਾ, ਤਾਂ ਮੌਤ ਦਾ ਘੜਿਆਲ ਵੱਜ ਪੈਂਦਾ। ਮੈਨੂੰ ਖਿਲੇਰਿਆ ਹੋਇਆ ਸਮਾਨ ਫਿਰ ਸਮੇਟਣਾ ਪੈਂਦਾ, ਫਿਰ ਪੋਟਲੀ ਬੰਨਣੀ ਪੈਂਦੀ ਹੈ, ਫਿਰ ਚੱਲਣਾ ਪੈਂਦਾ ਹੈ। ਤੋ ਹਾਫਿਜ਼ ਕਹਿੰਦੇ ਨੇ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਭਾਈ ਨੰਦ ਲਾਲ ਜੀ ਮਹਾਰਾਜ ਫਰਮਾਨ ਕਰਦੇ ਨੇ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਮੌਤ ਦਾ ਘੜਿਆਲ ਬੇਹੂਦਾ ਵੱਜ ਰਿਹਾ ਹੈ। ਕਿਉਂ? ਕਿ ਅਸੀਂ ਤੇ ਕਦੀ ਪੰਡ ਖੋਲੀ ਨਹੀਂ, ਅਸੀਂ ਤੇ ਪੋਟਲੀ ਬੰਨ ਕੇ ਹੀ ਰੱਖੀ ਹੋਈ ਏ, ਸਾਡੀ ਨਿਤ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਬਿਲਕੁਲ ਤਿਆਰ ਬੈਠੇ ਹਾਂ। ਇਹ ਨਗਾਰਾ ਤੇ ਉਹਨਾਂ ਵਾਸਤੇ ਵੱਜੇ ਜੋ ਸੁੱਤੇ ਪਏ ਨੇ, ਤੇ ਜੋ ਤਿਆਰ ਹੀ ਬੈਠੇ ਨੇ ਉਹਨਾਂ ਵਾਸਤੇ ਨਗਾਰਾ ਕੀ ਮਾਇਨੇ ਰੱਖਦਾ ਹੈ? ਉਹਨਾਂ ਵਾਸਤੇ ਮੌਤ ਦਾ ਘੜਿਆਲ ਕੀ ਮਾਇਨੇ ਰੱਖਦਾ ਹੈ? ਅਸੀਂ ਤੇ ਤਿਆਰ ਬੈਠੇ ਹਾਂ, ਸਾਡੀ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਆਪਣਾ ਮਨ ਖਿੰਡਾਇਆ ਹੀ ਨਹੀਂ, ਤੇ ਜਦ ਖਿੰਡੇਲਿਆ ਹੀ ਨਹੀਂ, ਸਮਾਨ ਖਿਲੇਰਿਆ ਹੀ ਨਹੀਂ, ਤੇ ਪੋਟਲੀ ਕੀ ਬੰਨੀਏ? ਪੋਟਲੀ ਤੇ ਬੰਨੀ ਪਈ ਹੈ। ਅਸੀਂ ਤੇ ਮਨ ਆਪਣਾ ਜੋੜ ਕੇ ਹੀ ਰੱਖਿਆ ਹੋਇਆ, ਅਸੀਂ ਤੇ ਤਿਆਰ ਬੈਠੇ ਹਾਂ। ਮੌਤ ਦਾ ਘੜਿਆਲ ਐਵੇਂ ਬੇਹੂਦਾ ਪਿਆ ਵੱਜਦਾ ਹੈ। ਇਹ ਤੇ ਉਹਨਾਂ ਵਾਸਤੇ ਹੈ ਜੋ ਅਚੇਤ ਸੁੱਤੇ ਪਏ ਨੇ। ਕਈ ਮਨੁੱਖ ਐਸੇ ਨੇ ਜੋ ਥੋੜੀ ਜਿਹੀਆਂ ਸ਼ਬਦ ਵਿਚਾਰ ਨਾਲ ਜਾਗ ਪੈਂਦੇ ਨੇ, ਪਰ ਕੁਝ ਸ਼ਬਦ ਵਿਚਾਰ ਨਾਲ ਨਹੀਂ ਜਾਗਦੇ। ਉਹਨਾਂ ਨੂੰ ਕਰੁਣਾ ਰਸ ਨਾਲ ਭਰੀਆਂ ਹੋਈਆਂ ਕੁਝ ਸਾਖੀਆਂ ਚਾਹੀਦੀਆਂ ਨੇ, ਕਹਾਣੀਆਂ ਚਾਹੀਦੀਆਂ ਨੇ। ਕਈ ਉਹਨਾਂ ਨਾਲ ਵੀ ਨਹੀਂ ਜਾਗਦੇ। ਇਬਾਦਤ, ਉਪਾਸਨਾ, ਬੰਦਗੀ ਇਹਦੇ ਨਾਲ ਵੀ ਨਹੀਂ ਜਾਗਦੇ। ਤੋ ਕਾਦਰ ਕਰੀਮ ਨੇ ਦੁੱਖ ਇੱਕ ਘੜਿਆਲ ਬਣਾਇਆ। ਦੁੱਖ, ਦੁੱਖ ਦੀ ਇੱਕ ਚੋਟ, ਦੁੱਖ ਪ੍ਰਮਾਤਮਾ ਦੀ ਤਰਫੋਂ ਕਰੋਪੀ ਨਹੀਂ ਹੈ। ਕੇਤਿਆਂ ਦੁੱਖ ਭੂਖ ਸਦਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਅਕਾਲ ਪੁਰਖ, ਇਹ ਵੀ ਇੱਕ ਤੇਰੀ ਦਾਤ ਹੈ। ਪਰ ਕਈ ਦੁੱਖ ਦਾ ਘੜਿਆਲ ਜਿਉਂ ਵੱਜਦਾ ਹੈ, ਇਹਦੇ ਨਾਲ ਵੀ ਨਹੀਂ ਜਾਗਦੇ। ਤੋ ਕਾਦਰ ਕਰੀਮ ਨੇ ਮੌਤ ਦਾ ਨਗਾਰਾ ਵਜਾ। ਕੋਈ ਅਜ਼ੀਜ਼ ਅਕਾਰਬ ਚਲਾਣਾ ਕਰ ਜਾਂਦਾ ਹੈ, ਮਨ ਪਵਿੱਤਰ ਹੋ ਜਾਂਦਾ ਹੈ, ਬੈਰਾਗੀ ਹੋ ਜਾਂਦਾ ਹੈ, ਸੰਸਾਰ ਤੋਂ ਮਨ ਉਪਰਾਮ ਹੋ ਜਾਂਦਾ ਹੈ। ਕਿਸੇ ਅਜ਼ੀਜ਼ ਨੂੰ ਆਪਣੇ ਕੰਧਿਆਂ ਤੇ ਚੁੱਕ ਕੇ ਜਦ ਸ਼ਮਸ਼ਾਨ ਘਾਟ ਤੱਕ ਲੈ ਜਾਈਦਾ ਹੈ, ਮਨ ਇਤਨਾ ਪਵਿੱਤਰ ਹੁੰਦਾ ਹੈ ਜੈਸੇ ਕਿ ਇੱਕ ਬ੍ਰਹਮ ਗਿਆਨੀ ਦਾ ਹੁੰਦਾ ਹੈ। ਮਨ ਸੰਸਾਰ ਤੋਂ ਇਤਨਾ ਉਪਰਾਮ ਹੁੰਦਾ ਹੈ ਜੈਸੇ ਕਿ ਇੱਕ ਭਗਤ ਦਾ ਹੁੰਦਾ ਹੈ। ਮਨ ਸੰਸਾਰ ਤੋਂ ਇਤਨਾ ਉੱਚਾ ਹੋ ਜਾਂਦਾ ਹੈ ਜੈਸੇ ਕਿ ਇੱਕ ਸੰਤ ਦਾ ਹੋਵੇ। ਤੋ ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਇਹ ਮੌਤ ਦਾ ਘੜਿਆਲ ਬੇਹੂਦਾ ਪਿਆ ਵੱਜਦਾ ਹੈ, ਇਹ ਤੇ ਉਹਨਾਂ ਵਾਸਤੇ ਵੱਜੇ ਜੋ ਸੁੱਤੇ ਪਏ ਨੇ। ਭਾਈ ਸਾਹਿਬ ਕਹਿੰਦੇ ਨੇ, ਸਾਡੀ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਮੌਤ ਦੀ ਉਡੀਕ ਦੇ ਚਾਂ। ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਜਦ ਬੰਦੇ ਨੂੰ ਪਤਾ ਚੱਲ ਜਾਏ ਤਿਆਰੀ ਕਰਨੀ ਹੈ, ਜਾਣਾ ਹੀ ਹੈ, ਪਹੁੰਚਣਾ ਹੀ ਹੈ ਅੱਗੇ, ਤਾਂ ਫਿਰ ਪਕੜ ਹਟ ਜਾਂਦੀ ਹੈ। ਇੱਕ ਨਿੱਕਾ ਜਿਹਾ ਉਦਾਹਰਣ, ਇੱਕ ਸਟੇਸ਼ਨ ਮਾਸਟਰ ਨੂੰ ਮੈਂ ਦੇਖਿਆ ਸੀ, ਉਹ ਆਪਣੇ ਬਾਗ ਬਗੀਚੇ ਦੀ ਬੜੀ ਦੇਖ ਰੇਖ ਕਰਦਾ ਸੀ। ਇੱਕ ਨਿੱਕਾ ਜਿਹਾ ਪੱਤਾ ਵੀ ਕਿਧਰੇ ਸੁੱਕ ਜਾਏ ਤਾਂ ਮਾਲੀ ਨੂੰ ਝਾੜ ਪਾਉਂਦਾ ਸੀ, ਲੜਦਾ ਸੀ ਉਸ ਨਾਲ। ਲੇਕਿਨ ਇੱਕ ਦਿਨ ਮੈਂ ਉਸ ਦਾ ਉਜੜਿਆ ਹੋਇਆ ਬਗੀਚਾ ਵੇਖ ਕੇ ਪੁੱਛ ਲਿਆ ਬਈ ਹੁਣ ਤੁਹਾਨੂੰ ਕੋਈ ਫਿਕਰ ਨਹੀਂ, ਸਮੁੱਚਾ ਬਗੀਚਾ ਉਜੜ ਰਿਹਾ ਹੈ। ਕਹਿਣ ਲੱਗੇ ਹੁਣ ਸਾਡਾ ਟਰਾਂਸਫਰ ਹੋ ਗਿਆ, ਬਦਲੀ ਹੋ ਗਈ ਹੈ, ਅਸੀਂ ਤਬਦੀਲ ਹੋ ਕੇ ਚਲੇ ਜਾਣਾ ਹੈ, ਕੌਣ ਖੱਜਲ ਖੁਆਰੀ ਕਰੇ। ਜਦ ਪਤਾ ਚੱਲ ਜਾਏ ਚਲੇ ਹੀ ਜਾਣਾ ਹੈ ਤਾਂ ਫਿਰ ਪਕੜ ਹਟ ਜਾਂਦੀ ਹੈ। ਇਸ ਵਾਸਤੇ ਭਗਤ ਤੇ ਐਸਾ ਕਹਿੰਦੇ ਨੇ, ਜੋ ਹੰਸ ਰਹਾ ਹੈ ਸੋ ਹੰਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ, ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਇਹ ਤੇ ਸਭ ਕੁਝ ਹੁੰਦਾ ਹੀ ਰਹਿੰਦਾ ਹੈ। ਬੰਦੇ ਹੱਸ ਕੇ ਵੀ ਚੁੱਪ ਕਰ ਰਹਿੰਦੇ ਨੇ, ਬੰਦੇ ਰੋ ਕੇ ਵੀ ਚੁੱਪ ਕਰ ਰਹਿੰਦੇ ਨੇ, ਪਰਮ ਸੰਤ ਕਦੀ ਰੁਕਦੇ ਨਹੀਂ, ਚੱਲਦੇ ਹੀ ਰਹਿੰਦੇ ਨੇ। ਨਾ ਹਾਸਾ ਉਹਨਾਂ ਨੂੰ ਰੋਕਦਾ ਹੈ, ਨਾ ਰੋਣਾ ਉਹਨਾਂ ਨੂੰ ਰੋਕਦਾ ਹੈ, ਆਖਿਰ ਮੰਜ਼ਿਲੇ ਮਕਸੂਦ ਤੇ ਉਹ ਪਹੁੰਚ ਜਾਂਦੇ ਨੇ। ਤੋ ਨੰਦ ਲਾਲ ਕਹਿ ਰਹੇ ਨੇ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲ। ਹਾਫਿਜ਼ ਕਹਿ ਰਹੇ ਨੇ, ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁਨੀ ਆਇਲ। ਹਨੇਰੀ ਰਾਤ ਹੈ, ਇਕੱਲਾ ਹਾਂ, ਨਾਲ ਮੇਰੇ ਕੋਈ ਨਹੀਂ, ਰਸਤੇ ਦੇ ਵਿੱਚ ਦਰਿਆ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਘੁੰਮਣ ਘੇਰੀਆਂ 'ਚ ਮੈਂ ਫਸ ਗਿਆ। ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਂ ਨੇ ਸਾਹਿਲਾ। ਹੁਣ ਐਸੀ ਜਿਹੜੀ ਮੇਰੀ ਹਾਲਤ ਹੈ, ਇਸ ਦੁੱਖ ਨੂੰ ਉਹ ਕੀ ਜਾਣਨ ਜਿਹੜੇ ਅਜੇ ਵੀ ਕਿਨਾਰੇ ਤੇ ਖੜੇ ਨੇ, ਸਾਹਿਲ ਦੇ ਕਿਨਾਰੇ ਤੇ, ਦਰਿਆ ਦੇ ਕੰਢੇ ਤੇ ਖੜੇ ਨੇ। ਇੱਕ ਆਲਮ ਦਾ ਕਹਿਣਾ ਹੈ, ਹਕਾਰਤ ਸੇ ਨਾ ਦੇਖੇਂ ਅਹਿਲੇ ਤੂ ਸਾਹਿਲ ਮੌਜੇ ਤੂਫਾਨ ਕੋ, ਹਕਾਰਤ ਸੇ ਨਾ ਦੇਖੇਂ ਅਹਿਲੇ ਸਾਹਿਲ ਮੌਜੇ ਤੂਫਾਨ ਕੋ, ਕਭੀ ਐਸਾ ਵੀ ਹੋਤਾ ਹੈ ਕਿਨਾਰੇ ਡੂਬ ਜਾਤੇ ਹੈਂ। ਠੀਕ ਹੈ, ਤੂੰ ਕਿਨਾਰੇ ਤੇ ਖੜਾ ਹੋ ਕੇ ਤਮਾਸ਼ਾ ਵੇਖ ਰਿਹਾ ਹੈ, ਪਰ ਤੈਨੂੰ ਪਤਾ ਨਹੀਂ ਕਦੀ ਐਸੀ ਲਹਿਰਾਂ ਵੀ ਉਛਲਦੀਆਂ ਨੇ, ਕਿਨਾਰੇ ਵੀ ਡੁੱਬ ਜਾਂਦੇ ਨੇ, ਕੰਢੇ ਵੀ ਗਰਕ ਹੋ ਜਾਂਦੇ ਨੇ। ਜਿਸ ਗੱਲ ਦਾ ਬੰਦਾ ਮਾਣ ਕਰਦਾ ਹੈ ਉਹ ਮਾਣ ਨਹੀਂ ਰਹਿੰਦਾ, ਐਸੀ ਲਹਿਰ ਉੱਠਦੀ ਹੈ, ਐਸੀ ਲਹਿਰਾਂ ਚੱਲਦੀਆਂ ਨੇ। ਤੋ ਹਾਫਿਜ਼ ਕਹਿ ਰਹੇ ਨੇ, ਅੰਧੇਰੀ ਰਾਤ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਕੁਜਾ ਦਾਨਿੰਦੇ ਮਾਲ ਹਾਲੇ ਮਾਂ ਸੁਬਕ ਸਾਰਾਂ ਨੇ ਸਾਹਿਲ। ਭਾਈ ਸਾਹਿਬ ਭਾਈ ਨੰਦ ਲਾਲ ਇਸ ਦਾ ਜਵਾਬ ਦਿੰਦੇ ਨੇ। ਭਾਈ ਸਾਹਿਬ ਕਹਿ ਰਹੇ ਨੇ, ਖੁਦਾ ਹਾਜ਼ਰ ਬਵਦ ਦਾਇਮ ਬਬੀਂ ਦੀਦਾਰੇ ਪਾਕਸ਼ਰਾ, ਨਾ ਗਰਦਾ ਬੋ ਦਰੋ ਆਇਲ, ਨਾ ਦਰਿਆਓ ਨਾ ਸਾਹਿਲ। ਭਾਈ ਸਾਹਿਬ ਕਹਿੰਦੇ ਨੇ, ਤੂੰ ਕਹਿੰਦਾ ਮੈਨੂੰ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਖੁਦਾ ਹਾਜ਼ਰ ਬਵਦ ਦਾਇਮ, ਮੈਨੂੰ ਖੁਦਾ ਹਾਜ਼ਰ ਨਾਜ਼ਰ ਦਿਖਾਈ ਦਿੰਦਾ। ਤੂੰ ਕਹਿੰਦਾ ਮੈਂ ਕੱਲਾ ਹਾਂ, ਮੇਰਾ ਮੁਰਸ਼ਿਦ ਮੇਰੇ ਨਾਲ ਹੈ, ਮੈਂ ਕੱਲਾ ਨਹੀਂ ਹਾਂ।
ਤੂੰ ਇਹ ਕਹਿਣਾ ਹੈ ਕਿ ਮੈਂ ਘੁੰਮਣ ਘੇਰੀਆਂ 'ਚ ਫਸ ਗਿਆ, ਪਰ ਮੇਰੇ ਮੁਰਸ਼ਦ ਨੇ ਮੈਨੂੰ ਐਸੇ ਮਾਰਗ ਤੇ ਤੋਰਿਆ ਹੀ ਨਹੀਂ ਜਿੱਥੇ ਮੈਂ ਘੁੰਮਣ ਘੇਰੀਆਂ 'ਚ ਫਸ ਜਾਵਾਂ ਤੇ ਭਟਕ ਜਾਵਾਂ। ਖੁਦਾ ਹਾਜ਼ਰ ਬਵਦ ਦਾਇਮ ਬਬੀਂ ਦੀਦਾਰੇ ਪਾਕਸ਼ਰਾ, ਨਾ ਗਰਦਾਬੋ ਦਰੋ ਆਇਲ ਨਾ ਦਰਿਆਓ ਨਾ ਸਾਹਿਲ। ਮੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸੇ ਮਾਰਗ ਤੇ ਤੋਰਿਆ ਜਿੱਥੇ ਵਾਸ਼ਨਾ ਦਾ ਦਰਿਆ ਨਹੀਂ ਪੈਂਦਾ, ਜਿੱਥੇ ਲੋਭ ਦੀਆਂ ਲਹਿਰਾਂ ਨਹੀਂ ਉਛਲਦੀਆਂ ਤੇ ਜਿੱਥੇ ਤਨਹਾ ਨਹੀਂ ਚੱਲਣਾ ਪੈਂਦਾ। ਗੁਰੂ ਦਾ ਸ਼ਬਦ ਨਾਲ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ, ਕੱਲਾ ਮੈਂ ਨਹੀਂ ਹਾਂ। ਔਰ ਰਸਤੇ ਦੇ ਵਿੱਚ ਦਰਿਆ ਨਹੀਂ ਹੈ। ਔਰ ਤੂੰ ਕਹਿੰਦਾ ਪਾਰਲਾ ਕੰਡਾ ਹੀ ਨਹੀਂ ਦਿਖਾਈ ਦਿੰਦਾ, ਖੁਦਾ ਦਿਖਾਈ ਨਹੀਂ ਦਿੰਦਾ। ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੀ ਮਿਹਰ ਦੁਆਰਾ ਮੈਨੂੰ ਤੇ ਖੁਦਾ ਹਾਜ਼ਰ ਨਾਜ਼ਰ ਦਿਖਾਈ ਦੇ ਰਿਹਾ ਹੈ। ਖੁਦਾ ਹਾਜ਼ਰ ਬਵਦ ਦਾਇਮ ਬਬੀਂ ਦੀਦਾਰੇ ਪਾਕਸ਼ਰਾ, ਨਾ ਗਰਦਾਬੋ ਦਰੋ ਆਇਲ ਨਾ ਦਰਿਆਵੋ ਨਾ ਸਾਹਿਲ। ਭਾਈ ਸਾਹਿਬ ਭਾਈ ਨੰਦ ਲਾਲ ਇਸ ਗਜ਼ਲ ਦੇ ਵਿੱਚ ਇਸ਼ਾਰਾ ਕਰ ਗਏ ਨੇ, ਜੇ ਰੱਬ ਦੇ ਮਾਰਗ ਤੇ ਵੀ ਰੋਂਦੇ ਪਿੱਟਦੇ ਹੋਏ ਜਾਣਾ ਹੈ ਤਾਂ ਇਹਨਾਂ ਰੋਂਦੇ ਪਿੱਟਦਿਆਂ ਨੂੰ ਵੇਖ ਕੇ ਕਿਸੇ ਨੇ ਇਸ ਮਾਰਗ ਤੇ ਚੱਲਣਾ ਨਹੀਂ। ਅਗਰ ਇਤਨੀ ਨਿਰਾਸ਼ਾ ਹੀ ਪ੍ਰਗਟ ਕਰਨੀ ਹੈ, ਇਤਨਾ ਦੁੱਖ ਪ੍ਰਗਟ ਕਰਨਾ ਹੈ ਇਸ ਮਾਰਗ ਦਾ ਵੀ, ਤਾਂ ਫਿਰ ਇਸ ਮਾਰਗ ਤੇ ਕਿਸੇ ਨੇ ਨਹੀਂ ਚੱਲਣਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਇਸ ਮਾਰਗ ਤੇ ਤੇ ਨਿਤ ਦੀਆਂ ਖੁਸ਼ੀਆਂ ਨੇ, ਨਿਤ ਦਾ ਆਨੰਦ ਹੈ, ਨਿਤ ਦਾ ਖੇੜਾ ਹੈ। ਇਸ ਮਾਰਗ ਤੇ ਤਨਹਾਈਆਂ ਨਹੀਂ ਨੇ। ਗੁਰੂ ਅੱਠੇ ਪਹਿਰ ਨਾਲ ਹੈ, ਅੰਗ ਸੰਗ ਹੈ, ਲੋਕ ਦੇ ਚ ਵੀ ਨਾਲ ਹੈ, ਪਰਲੋਕ ਦੇ ਚ ਨਾਲ ਹੈ। ਇਸ ਮਾਰਗ ਦੇ ਚ ਅੰਧਕਾਰ ਨਹੀਂ ਹੈ, ਗੁਰ ਸ਼ਬਦ ਦੀ ਜੋਤੀ ਹੈ, ਗੁਰ ਸ਼ਬਦ ਦਾ ਚਾਨਣਾ ਹੈ। ਜਾਪਦਾ ਹੈ ਭਾਈ ਨੰਦ ਲਾਲ ਦੀ ਆਤਮਾ ਐਸਾ ਵੀ ਕਹਿ ਰਹੀ ਹੈ, ਐ ਹਾਫਿਜ਼, ਕਾਸ਼ ਕਿ ਤੈਨੂੰ ਵੀ ਗੁਰੂ ਗੋਬਿੰਦ ਸਿੰਘ ਜੈਸਾ ਮੁਰਸ਼ਦ ਨਸੀਬ ਆਉਂਦਾ ਤਾਂ ਰਸਤੇ ਦੇ ਇਹ ਰੋਣੇ ਤੂੰ ਨਾ ਰੋਂਦਾ, ਰਸਤੇ ਦੀ ਇਸ ਭਟਕਣ ਦਾ ਤੂੰ ਜ਼ਿਕਰ ਨਾ ਕਰਦਾ। ਔਰ ਤੂੰ ਵੀ ਕਹਿਣਾ ਸੀ ਖੁਦਾ ਦਾ ਮਾਰਗ ਤਾਂ ਫੁੱਲਾਂ ਦੀ ਸੇਜ ਹੈ, ਪਰ ਹੁਣ ਤੂੰ ਕਹਿ ਰਿਹਾ ਹੈ ਖੁਦਾ ਦਾ ਮਾਰਗ ਕੰਡਿਆਂ ਦੀ ਸੇਜ ਹੈ, ਨਿਰੀ ਕੰਡਿਆਂ ਦੀ ਸੇਜ ਹੈ। ਨੰਦ ਲਾਲ ਕਹਿੰਦੇ ਨਹੀਂ, ਇਹ ਫੁੱਲਾਂ ਦੀ ਸੇਜ ਹੈ, ਇਹ ਸੰਵਰਿਆ ਹੋਇਆ ਮਾਰਗ ਹੈ, ਇਹ ਮਰੂਥਲ ਨਹੀਂ। ਰਸਤੇ ਦੇ ਵਿੱਚ ਗੁਲਿਸਤਾਨ ਹੀ ਗੁਲਿਸਤਾਨ ਹੈ। ਔਰ ਇਸ ਗੁਲਿਸਤਾਨ ਦੇ ਚੋਂ ਲੰਘ ਕੇ ਜਦ ਕੋਈ ਪ੍ਰਮਾਤਮਾ ਤੱਕ ਪਹੁੰਚਦਾ ਹੈ, ਉਹ ਐਸਾ ਬਾਗ ਹੈ ਜਿਹਦੇ ਚ ਲੀਨਤਾ ਇਸ ਢੰਗ ਦੀ ਨਸੀਬ ਹੋ ਜਾਂਦੀ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ।